ਪਾਕਿਸਤਾਨੀ ਤਸਕਰਾਂ ਤੋਂ ਡ੍ਰੋਨ ਰਹੀ ਹੀਰੋਇਨ ਦੀ ਖੇਪ ਮੰਗਵਾਉਣ ਵਾਲੇ ਇੱਕ ਨੌਜਵਾਨ ਨੂੰ ਗੁਰਦਾਸਪੁਰ ਪੁਲਿਸ ਨੇ ਕਰੋੜਾਂ ਰੁਪਏ ਦੀ ਹੀਰੋਇਨ ਨਾਲ ਕਾਬੂ ਕੀਤਾ ਹੈ ਜਦਕਿ ਮਾਮਲੇ ਵਿੱਚ ਇੱਕ ਹੋਰ ਨੌਜਵਾਨ ਜਿਸ ਦੇ ਸਬੰਧ ਸਿੱਧੇ ਪਾਕਿਸਤਾਨੀ ਸਮਕਲਰ ਨਾਲ ਹਨ ਉਸ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਮੋਬਾਈਲ ਰਾਹੀਂ ਪਾਕਿਸਤਾਨ ਨਾਲ ਗੱਲ ਕਰਕੇ ਹੀਰੋਇਨ ਦੀ ਖੇਪ ਮੰਗਵਾਉਂਦੇ ਸਨ ਅਤੇ ਉਨ੍ਹਾਂ ਦੇ ਸਬੰਧ ਪਾਕਿਸਤਾਨ ਦੇ ਨਾਮੀ ਤਸਕਰ ਸਿਕੰਦਰ ਨਾਲ ਦੱਸੇ ਜਾ ਰਹੇ ਹਨ ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ 4 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਮਾਂਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸਐਸਪੀ ਸਾਹਿਬ ਦੇ ਦੇਸ਼ਾਂ ਨਿਰਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਮ ਵੀ ਡਿਗੀ ਜੀ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਉਹਨਾਂ ਨੇ ਇੱਕ ਦੌਰਾਨੇ ਗਸ਼ਤ ਤੇ ਚੰਦੂਬੜਾ ਵਾਲਾ ਪਿੰਡ ਦੇ ਵਿੱਚ ਜੋਗਨਪ੍ਰੀਤ ਸਿੰਘ ਸਾਨੋ ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾ ਤੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇਕ ਮਰਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫ ਆਰ ਜਿਹੜੀ ਆ 2025 ਦੀ ਕਲਾਨੋ ਥਾਣੇ ਜਿਹੜੀ ਰਿਸਟਰ ਕੀਤੀ ਸਾਹਸ ਰੈਂ ਕਿੱਥੋਂ ਆਈ ਸੀਗੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਵਿੱਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾ ਆਇਆ ਲੜਕਾ ਉਹਦੇ ਉਹ ਉਹਨੂੰ ਅਸੀਂ ਨਤੀਜੇ ਨਾਮਜ਼ਦ ਕੀਤਾ ਹੈ ਉਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਤੇ ਪਾਰ ਤੇ ਉਥੋਂ ਪਾਰ ਵੀ ਆਈ ਹੈ ਹੋਈ ਤੇ ਹਾਂ ਵਾਇਰ ਡਰੋਨ ਹੀ ਆਇਆ ਕਿ ਬਾਕੀ ਤਫਤੀਸ਼ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਤੇ ਦੇ ਪਾਕਿਸਤਾਨ ਨਹੀਂ ਬਣਨੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਸ ਤੋਂ ਪਹਿਲਾਂ ਇਹਨਾਂ ਨੂੰ ਕੱਬ ਕਰ ਲਿਆ ਰਿਕਾਰਡ ਇਹਨਾਂ ਦਾ ਰਿਕਾਰਡ ਅਜੇ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਸਟ ਮਕਦਮਾ ਇਹਦੇ ਦਰਜ ਹੋਇਆ ਇਹਦੇ ਪਿੱਛੇ ਕੋਈ ਪਹਿਲਾਂ ਵੀ ਗਲਤ ਚਾੜੀ ਚਾੜੀ ਚੁਰਾੜੀ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹ ਹੀ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਆ ਉਹਦੇ ਵਾਸਤੇ ਅਸੀਂ ਚਾਰ ਦਿੰਦਾ ਉਹਨਾਂ ਦਾ ਰਿਮਾਂਡ ਅਸਰ ਕੀਤਾ ਤੇ ਉਹ ਇਸ ਦੀ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨ ਤਫਸੀਲ ਜਿਹੜੀ ਗੱਲ ਅੱਗੇ ਲਿਆ ਲਿਆਂਦੀ ਜਾਊਗੀ ਜਿਹੜੀ ਨਾ ਗ੍ਰਿਫਤਾਰੀ ਕੀਤੀ ਗਈ ਆ ਇਹ ਨੋਜਵਰ ਕੀ ਨੋਲ ਬਟਾ ਗਈ ਇਹ ਇਹਦੀ ਕੋਲ ਤੇ ਬਰਾਮਦਗੀ ਹੋਈ ਆ ਨਾ ਜੋਗਨਪ੍ਰੀਤ ਸਿੰਘ ਕੋਲ ਉਹ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ਕਤ ਤੇ ਬਣਾ ਦੇ ਜਦੋਂ ਕੰਮ ਕੀਤਾ ਤੇ ਇਹਦੇ ਕੋਲ ਬਰਾਮਦਗੀ ਹੋਈ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂ ਸਾਂਝੀ ਦਾ ਉਰਤੀ ਅੱਗੇ ਇਹਨਾਂ ਦੇ ਵਰਤਮੇਂ ਸੀ ਪਰ ਉਸ ਤੋਂ ਪਹਿਲਾਂ ਹੀ ਕਰ ਦੂਗਾ ਕਿ ਕਿ ਲੱਖ ਜੇ ਵੇਚ ਦੇ ਉਦੋਂ ਚੱਕ ਦਾ ਸਪਲਾਈ ਕਰਦੇ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛਕਿਸ਼ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਬਸੀ ਇਹ ਲੋਕਾਂ ਪਹਿਲੇ ਵੀ ਕਰਦਾ ਰਿਹਾ ਕੰਮ ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁੰਦੇ ਜਦੋਂ ਆਇਆ ਤੇ ਮੇਰੇ ਤੋਂ ਮਨਜ਼ਰ ਕਰਦਾ ਬਾਰਡਰ ਯੂਨਿਟ ਨਾਲ ਜਿਹੜੇ ਲੱਗਦੇ ਏਰੀਆ ਹੈਗਾ ਵਾ ਉੱਥੇ ਕਿੰਨੀ ਗਰਸ਼ ਕੀਤੀ ਜਾ ਰਹੀ ਜਿਹੜੇ ਅਜਿਹੀਆਂ ਨਹੀਂ ਉੱਥੇ ਹੀ ਸਪੈਸ਼ਲ ਪੈਟਰੋਲਿੰਗ ਕਰ ਰਹੇ ਆ ਉੱਥੇ ਹੀ ਜਿਹੜੇ ਆਪਣੀ ਨਾਕਾਬੰਦੀ ਮਜ਼ ਉਹ ਨਵੇਂ ਸਟੈਂਡਫਰਡ ਗਿਟਾਇਓ ਉੱਥੇ ਗਸ਼ਤੀ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਨਾਲ-ਨਾਲ ਬਾਰਡਰ ਦੇ ਗਸ਼ਤ ਕਰਦੇ